ਤੁਸੀਂ ਦੇਖ ਰਹੇ ਹੋ INDIA PUNJAB NEWS TV.
ਜ਼ਿਲ੍ਹਾ ਕਚਹਿਰੀਆਂ ਗੁਰਦਾਸਪੁਰ ਵਿਖੇ ਸਮੂਹ ਜੁਡੀਸ਼ੀਅਲ ਜੱਜ ਸਹਿਬਾਨਾਂ ਨੇ ਮਿਸ਼ਨ ਇੱਕ ਜੱਜ ਇੱਕ ਰੁੱਖ ਤਹਿਤ ਪੌਦੇ ਲਗਾਏ ਗਏ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਮਾਨਯੋਗ ਕਾਰਜਕਾਰੀ ਚੇਅਰਮੈਨ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਐਸ ਏ ਐਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਵਿੱਚ ਵੱਧ ਤੋਂ ਵੱਧ ਰੁੱਖ ਲਗਾਉਣ ਤਹਿਤ ਪੌਦੇ ਲਗਾਉਣ ਦੀ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਤਹਿਤ ਅੱਜ ਸ਼੍ਰੀ ਦਿਲਬਾਗ ਸਿੰਘ ਜੋਹਲ, ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਕਮ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਗੁਰਦਾਸਪੁਰ ਦੀ ਰਹਿਨੁਮਾਈ ਹੇਠ ਸ਼੍ਰੀ ਹਰਪ੍ਰੀਤ ਸਿੰਘ, ਮਾਨਯੋਗ ਸਕੱਤਰ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਗੁਰਦਾਸਪੁਰ ਦੁਆਰਾ ਜ਼ਿਲ੍ਹਾ ਕਚਹਿਰੀਆਂ ਗੁਰਦਾਸਪੁਰ ਦੇ ਸਮੂਹ ਜੱਜ ਸਹਿਬਾਨਾਂ ਵੱਲੋਂ ਇਸ ਮੁਹਿੰਮ ਤਹਿਤ ਅਤੇ ਮਿਸ਼ਨ ਇੱਕ ਜੱਜ ਇੱਕ ਰੁੱਖ ਤਹਿਤ ਇੱਕ ਇੱਕ ਪੌਦਾ ਲਗਾਇਆ ਗਿਆ। ਇਹ ਪੌਦੇ ਜੱਜ ਸਹਿਬਾਨਾਂ ਦੇ ਨਵੇਂ ਰਿਹਾਇਸ਼ੀ ਖੇਤਰ ਵਿੱਚ ਲਗਾਏ ਗਏ। ਇਸ ਮੌਕੇ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ।
ਅੱਜ ਅਸੀਂ ਪੰਜਾਬ ਲੀਗਲ ਸਰਵਿਸ ਅਥਾਰਟੀ ਦੀ ਇੰਸਟਰਕਸ਼ਨ ਤੇ ਗਾਈਡੈਂਸ ਮੁਤਾਬਕ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਹੁਸ਼ਿਆ- ਗੁਰਦਾਸਪੁਰ ਨੇ ਟਰੀ ਪਲਾਂਟੇਸ਼ਨ ਡਰਾਈਵ 'ਚ ਅ, ਪੌਦੇ ਲਾਏ ਨੇ। ਇਹ ਡਰਾਈਵ ਪੰਜ ਜੂਨ ਤੋਂ ਲੈ ਕੇ ਪੰਜ ਜੁਲਾਈ ਤੱਕ ਸੀ, ਇੱਕ ਮਹੀਨੇ ਲਈ ਅੱਗੇ ਫਰਦਰ ਐਕਸਟੈਂਡ ਕੀਤੀ ਗਈ ਹੈ। ਇਹਦੇ ਦੌਰਾਨ ਅਸੀਂ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਲਈ ਸਾਡਾ ਟੀਚਾ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਗੁਰਦਾਸਪੁਰ ਦਾ ਕਰੀਬ ਵੀਹ ਹਜ਼ਾਰ ਪੌਦੇ ਲਾਉਣ ਦਾ ਹੈ। ਇਕੱਲੇ ਇਹ ਬੂਟੇ ਲਾਉਣ ਦਾ ਹੀ ਨਹੀਂ, ਇਹਨਾਂ ਨੂੰ ਬਾਅਦ 'ਚ ਇਹਨਾਂ ਦੀ ਸਾਂਭ ਸੰਭਾਲ, ਦੇਖਭਾਲ ਕਰਨ ਦਾ ਵੀ ਸਾਡਾ ਟੀਚਾ ਹੈ। ਸੋ ਇਹ ਅਸੀਂ ਗੁਰਦਾਸਪੁਰ 'ਚ ਅ, ਅੱਜ ਅਸੀਂ ਕੋਰਟ ਕੰਪਲੈਕਸ ਦੇ ਅੰਦਰ ਇਹ ਡਰਾਈਵ ਸ਼ੁਰੂ ਕੀਤੀ ਹੈ। ਤੇ ਬਾਕੀ ਇਹਦੇ ਇਸ ਡਰਾਈਵ ਬਾਰੇ ਜੋ ਇਨਫੋਰਮੇਸ਼ਨ ਹੈ, ਸਾਡੇ ਸੈਕਟਰੀ ਮਿਸਟਰ ਹਰਪ੍ਰੀਤ ਸਿੰਘ ਜੀ ਇਹ ਦੱਸਣਗੇ।
ਅਸੀਂ ਟਾਰਗੇਟ ਅਚੀਵ ਕਰ ਲਿਆ ਸੀਗਾ ਤੇ ਉਹਦੇ ਨਾਲ with the collaboration of the Forest Department Punjab, ਉਹਨਾਂ ਦੇ ਨਾਲ ਕੋਲੈਬੋਰੇਸ਼ਨ ਅਸੀਂ ਇਹਨੂੰ ਫਰਦਰ ਐਕਸਟੈਂਡ ਕੀਤਾ ਹੋਇਆ ਇੱਕ ਮਹੀਨੇ ਲਈ। ਵੀਹ ਹਜ਼ਾਰ ਦੇ ਕਰੀਬ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਨੇ ਬੂਟੇ ਲਾਏ ਗਏ ਨੇ ਤੇ ਫਰਦਰ ਹੁਣ ਜਿਹੜੇ ਮਤਲਬ ਹੈਗੇ ਆ, with the collaboration of Forest Department District Gurdaspur, ਅਸੀਂ ਇਹਨੂੰ ਫਰਦਰ ਜਿਹੜੇ ਹੈਗੇ ਨੇ ਇਹ ਪੈਂਤੀ ਹਜ਼ਾਰ ਤੱਕ ਲੈ ਕੇ ਜਾਵਾਂਗੇ। ਤੇ ਇਹ ਜਿਹੜੇ ਹੈਗੇ ਨੇ ਬੂਟੇ ਅਲੱਗ-ਅਲੱਗ ਥਾਵਾਂ ਦੇ ਉੱਤੇ ਲਾਏ। ਸਾਡੇ ਨਾਲ ਸਕੂਲਾਂ ਨੇ ਕੋਆਪਰੇਟ ਕੀਤਾ, ਸਕੂਲਾਂ ਦੇ ਵਿੱਚ ਲਾਏ ਗਏ ਨੇ, ਕਾਲਜਸ ਦੇ ਵਿੱਚ ਲਾਏ ਗਏ ਨੇ, ਰੀਜਨਲ ਸੈਂਟਰ ਗੁਰਦਾਸਪੁਰ ਵੀ ਲਾਏ ਗਏ ਨੇ। ਤੇ ਜਿਹੜੀ ਪਲਾਂਟੇਸ਼ਨ ਦੀ ਜਿਹੜੀ ਅ, ਸੀਗੀ, ਆਇਡੈਂਟੀਫਾਈ ਕੀਤੀਆਂ ਸੀ ਅਸੀਂ ਇੱਕ ਮਹੀਨਾ ਪਹਿਲਾਂ ਥਾਵਾਂ, ਤੇ ਉਹ ਵਿਦ ਅਸੀਂ ਜਿਹੜਾ ਹੈਗਾ ਵਾ ਫੋਰੈਸਟ ਡਿਪਾਰਟਮੈਂਟ ਨਾਲ ਕੀਤੀਆਂ ਸੀਗੀਆਂ।
ਜਿੰਨੇ ਵੀ ਬੂਟੇ ਲਾਏ ਗਏ ਨੇ, ਇਹਨਾਂ ਨੂੰ ਕੇਅਰ ਕਰਨ ਦੇ, ਇਹਨਾਂ ਨੂੰ ਫਰਦਰ ਇਹਨਾਂ ਦੇ ਅਸੀਂ ਕਾਰਡ ਬਣਾ ਕੇ ਉਹਨਾਂ ਸਾਰਿਆਂ ਪਲਾਂਟਸ ਦੀ ਅਸੀਂ ਰੈਗੂਲਰਲੀ ਮਤਲਬ ਜਿਹੜੀ ਹੈਗੀ ਆ ਟੇਕ ਕੇਅਰ ਕਰਾਂਗੇ ਤੇ ਉਹਨਾਂ ਨਾਲ ਅੱਗੇ ਜਿਹੜਾ ਹੈਗਾ ਵਾ ਗਰੋ ਕਰਨ ਲਈ ਜੇ ਕੋਈ ਉਹਨੂੰ ਪ੍ਰੋਬਲਮ ਆਉਂਦੀ ਹੈ ਤੇ ਉਹਦੀ ਜੇ ਕੋਈ ਬੂਟਾ ਬਾਈ ਚਾਂਸ ਨੈਚੁਰਲੀ ਨਹੀਂ ਗਰੋ ਕਰ ਸਕਦਾ ਤੇ ਉਹਦੀ ਥਾਂ 'ਤੇ ਨਵਾਂ ਲਾਇਆ ਜਾਏਗਾ। ਤੇ ਵਾਤਾਵਰਨ ਦੀ ਜਿਹੜੀ ਸ਼ੁੱਧਤਾ ਨੂੰ ਮਤਲਬ ਅੱਗੇ ਵਧਾਉਣ ਲਈ ਇਹ ਸਾਡਾ ਅ, ਪੰਜਾਬ ਜਿਹੜਾ ਲੀਗਲ ਸਰਵਿਸ ਅਥਾਰਟੀ ਦਾ ਟੀ- ਟੀਚਾ ਵਾ ਤੇ ਅਸੀਂ ਇਹ ਸੁਸਾਇਟੀ ਨੂੰ ਇੱਕ ਨਾਲ ਲੈ ਕੇ ਇੱਕ ਸਾਡਾ ਐਫਰਟਸ ਆ ਜੁਡੀਸ਼ੀਅਲ ਸਾਈਡ ਦੇ ਉੱਤੋਂ ਵੀ ਜਿਹੜਾ ਹੈਗਾ ਵਾ ਵਾਤਾਵਰਨ ਨੂੰ ਸ਼ੁੱਧ ਬਣਾਇਆ ਜਾਵੇ।